ਹੁਣ ਕਈ ਇਸ ਚੀਜ਼ ਨੂੰ ਬਜਾਏ ਇਸ ਦੇ ਵੀ ਆਪਾਂ ਉਹਨੂੰ ਵਿਚਾਰੀਏ, ਸਮਝੀਏ, ਉਹ ਕਹਿੰਦੇ ਜੀ ਇਹ ਵਿਵਾਦ ਹੈ, ਇਹ ਮੁੱਦਾ ਹੈ। ਦਸਤ ਬਸਤਾ ਬੇਨਤੀ, ਨਾ ਇਹ ਕੋਈ ਵਿਵਾਦ ਹੈ, ਨਾ ਇਹ ਕੋਈ ਮੁੱਦਾ ਹੈ, ਇੱਕ ਵਿਚਾਰ ਹੈ। ਸਮੇਂ-ਸਮੇਂ ਦੇ ਨਾਲ ਸਵੈਮ ਪੜਚੋਲ ਵਾਸਤੇ ਗੁਰੂ ਦਾ ਸਿੱਖ ਵਿਚਾਰ ਕਰਦਾ। ਬਾਣੀ ਚ ਬਚਨ ਨਾ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ। ਪੜਚੋਲਣਾ ਨਾ ਕਿ ਜੇ ਕਿਤੇ ਕੋਈ ਘਾਟ ਵਾਧ ਹੈ ਤੇ ਉਹਨੂੰ ਠੀਕ ਕਰੀਏ। ਤੇ ਫਿਰ ਜਿਹੜੀ ਮਰਿਆਦਾ ਸਾਨੂੰ ਗੁਰੂ ਸਾਹਿਬਾਂ ਨੇ ਬਖਸ਼ਿਸ਼ ਕੀਤੀ ਹੈ, ਸਾਨੂੰ ਆਪਣੀ ਅਕਲ ਮਤ ਵਰਤਣ ਦੀ ਲੋੜ ਹੀ ਨਹੀਂ। ਸਾਡੇ ਵਡੇਰੇ ਜੋ ਸਾਨੂੰ ਰੋਹ ਰੀਤ ਮਰਿਆਦਾ ਬਖਸ਼ਿਸ਼ ਕਰਕੇ ਸਾਡੀ ਝੋਲੀ ਪਾ ਕੇ ਗਏ, ਆਪਾਂ ਸੁਖੈਨ ਉਹਦੇ ਤੇ ਤੁਰੀਏ। ਕਿਉਂ ਆਪਾਂ ਆਪਣੀ ਅਕਲ ਮਤ ਕੋਲੋਂ ਲਾਈਏ? ਫਿਰ ਸਾਡੇ ਕੋਲ ਪੈਮਾਨਾ, ਜੇ ਅਸੀਂ ਬਾਹਰੋਂ ਕੋਈ ਰੋਹ ਰੀਤ ਦੀ ਗੱਲ ਕਰਨੀ ਹੈ ਤੇ ਸਾਡੇ ਕੋਲ ਸਭ ਤੋਂ ਵੱਡਾ ਪੈਮਾਨਾ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ। ਇੱਕ ਇੱਥੇ ਹੋਰ ਵੀ ਬੇਨਤੀ ਵੀ ਪਹਿਲਾਂ ਤੇ ਆਪਾਂ ਥੋੜਾ ਜਿਹਾ ਆਪਣੀ ਵਿਚਾਰ ਨੂੰ ਸੰਕੋਚੀਏ ਨਾ, ਆਪਣੀ ਸੋਚ ਨੂੰ ਸੌੜਾ ਨਾ ਕਰੀਏ, ਗਲਵੱਕੜੀ ਖੁੱਲੀ ਕਰੀਏ। ਬਗਾਨਾ ਕੌਣ ਹੈ ਇੱਥੇ, ਪਰਾਇਆ ਕੌਣ ਹੈ? ਸਾਰੇ ਤੇ ਆਪਣੇ ਨੇ, ਕੋਈ ਬਗਾਨਾ ਨਹੀਂ ਹੈ। ਏਕ ਪਿਤਾ ਏਕਸ ਕੇ ਹਮ ਬਾਰਕ, ਸਾਰੇ ਆਪਾਂ ਭੈਣ ਭਰਾ ਵਾਂ, ਕੋਈ ਬਾਹਰ ਦਾ ਬਗਾਨਾ ਨਹੀਂ। ਨਾ ਆਪਾਂ ਇੱਕ ਦੂਜੇ ਤੋਂ ਦੂਰ ਹੋਣਾ ਹੈ। ਜੋ ਜੋ ਪਾਤਸ਼ਾਹ ਜੀ ਨੇ ਸੇਵਾਵਾਂ ਦਿੱਤੀਆਂ ਨੇ, ਸਾਰਿਆਂ ਰਲ ਮਿਲ ਕੇ ਕਰਨੀਆਂ। ਜੇ ਕਿਤੇ ਕੋਈ ਜ਼ਰੂਰਤ ਹੈ ਤੇ ਬਾਹਰੀ ਤੌਰ ਤੇ ਤੇ ਸ੍ਰੀ ਅਕਾਲ ਤਖਤ ਸਾਹਿਬ, ਸਾਰੀਆਂ ਸੰਪਰਦਾਵਾਂ, ਸਾਰੀਆਂ ਜਥੇਬੰਦੀਆਂ ਆਪਣੀਆਂ ਨੇ, ਸਭ ਦਾ ਸਤਿਕਾਰ ਸਨਮਾਨ, ਪਰ ਸ੍ਰੇਸ਼ਟ ਤੇ ਸਰਵੋਤਮ ਸ੍ਰੀ ਅਕਾਲ ਤਖਤ ਸਾਹਿਬ। ਜੇ ਆਪਾਂ ਮਰਿਆਦਾ ਦੀ ਗੱਲ ਕਰੀਏ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਤੇ ਜੇ ਆਪਾਂ ਗੁਰਬਾਣੀ ਦੇ ਕੀਰਤਨ ਦੀ ਗੱਲ ਕਰੀਏ ਤੇ ਫਿਰ ਸ੍ਰੀ ਦਰਬਾਰ ਸਾਹਿਬ ਤੋਂ ਵੱਡੀ ਕੋਈ ਉਦਾਹਰਣ ਨਹੀਂ ਹੋ ਸਕਦੀ। ਉਹਦਾ ਕਾਰਨ ਆਪਾਂ ਵੇਖਦੇ ਹਾਂ। ਉਹਦਾ ਕਾਰਨ ਤੁਸੀਂ ਵੇਖੋ, ਸਮੁੱਚੇ ਸੰਸਾਰ ਭਰ ਵਿੱਚ, ਇੱਥੇ ਵੀ, ਭਾਰਤ ਵਿੱਚ ਵੀ, ਬਾਹਰ ਵਿਦੇਸ਼ਾਂ ਵਿੱਚ ਵੀ, ਜਿੱਥੇ ਕੋਈ ਸਮਾਗਮ ਹੁੰਦੇ ਨੇ, ਗੁਰਪੁਰਬ ਮਨਾਏ ਜਾਂਦੇ ਨੇ, ਸਮਾਗਮ ਹੁੰਦੇ ਨੇ, ਪ੍ਰਬੰਧਕਾਂ ਦੀ ਪਹਿਲੀ ਸੋਚ ਇਹ ਹੁੰਦੀ ਹੈ ਕਿ ਕੀਰਤਨੀਏ ਸ੍ਰੀ ਦਰਬਾਰ ਸਾਹਿਬ ਤੋਂ ਆਉਣ। ਆਪ ਜੀ ਵੇਖਦੇ ਹੋ ਨਾ, ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਵੀ ਉਹ ਜਿਹੜੇ ਕੀਰਤਨ ਦੀ ਸ਼ੈਲੀ ਹੈ, ਜੋ ਮਰਿਆਦਾ ਹੈ, ਉਸ ਮਰਿਆਦਾ ਨਾਲ ਕੀਰਤਨ ਹੁੰਦਾ ਹੈ।
ਜਿਸ ਮਰਿਆਦਾ ਨਾਲ ਦਰਬਾਰ ਸਾਹਿਬ ਕੀਰਤਨ ਕਰਦੇ ਨੇ, ਉਸੇ ਮਰਿਆਦਾ ਨਾਲ ਇੱਥੇ ਕਰਨਗੇ ਬੰਗਲਾ ਸਾਹਿਬ, ਉਸੇ ਮਰਿਆਦਾ ਨਾਲ ਸੀਸਗੰਜ ਸਾਹਿਬ, ਉਸੇ ਮਰਿਆਦਾ ਨਾਲ ਅਮਰੀਕਾ, ਉਸੇ ਮਰਿਆਦਾ ਨਾਲ ਕੈਨੇਡਾ। ਉਹਨਾਂ ਦੇ ਕੱਪੜੇ, ਬਸਤਰ, ਲਿਬਾਸ, ਪਹਿਰਾਵਾ, ਬਹਿਣਾ, ਉੱਠਣਾ, ਉਹ ਬਿਲਕੁਲ ਹੂਬਹੂ ਹੀ ਹੋਏਗਾ, ਕੋਈ ਫਰਕ ਨਹੀਂ ਹੋਏਗਾ। ਹਜ਼ੂਰੀ ਰਾਗੀ ਦਰਬਾਰ ਸਾਹਿਬ ਕੀਰਤਨ ਕਰਦੇ ਹੋਣ, ਤੁਸੀਂ ਨਹੀਂ ਵੀ ਜਾਣਦੇ ਉਹਨਾਂ ਨੂੰ, ਪਰ ਤੁਸੀਂ ਉਹਨਾਂ ਦੇ ਬਸਤਰਾਂ ਤੋਂ, ਉਹਨਾਂ ਦੀ ਬੈਠਕ ਤੋਂ, ਉਹਨਾਂ ਦੀ ਸ਼ੈਲੀ ਤੋਂ ਸੁਖੈਨ ਸਮਝ ਲੋਗੇ ਕਿ ਹਜ਼ੂਰੀ ਰਾਗੀ ਦਰਬਾਰ ਸਾਹਿਬ। ਬਸਤਰ ਕੱਪੜਿਆਂ ਦੇ ਵਿੱਚ ਸਾਦਗੀ, ਮਰਿਆਦਾ ਅਨੁਸਾਰ ਬਸਤਰ, ਗਲ ਵਿੱਚ ਪਰਨਾ, ਹਜ਼ੂਰੀਆ, ਗਾਤਰਾ ਉੱਪਰ ਦੀ, ਇਸ ਤਰ੍ਹਾਂ। ਇਸੇ ਕਰਕੇ ਸਮੁੱਚੇ ਸੰਸਾਰ ਵਿੱਚ ਉਥੋਂ ਦੇ ਗੁਰੂ ਕੇ ਕੀਰਤਨੀਆਂ ਦਾ ਸਤਿਕਾਰ ਹੈ। ਪਹਿਲ ਦੇ ਆਧਾਰ ਤੇ ਸਾਰੀ ਦੁਨੀਆ ਵਿੱਚ ਸਮਾਗਮਾਂ ਤੇ ਉਹ ਕੀਰਤਨੀਏ ਸਤਿਕਾਰ ਸਨਮਾਨ ਪ੍ਰਾਪਤ ਕਰਦੇ ਨੇ। ਕਦੀ ਉਹਨਾਂ ਦੀਆਂ ਪੱਗਾਂ ਦੇ ਰੰਗ ਨਹੀਂ ਬਦਲੇ ਵੇਖੇ ਤੁਸੀਂ। ਇੱਥੇ ਹਰੀ ਬੰਨ੍ਹ ਕੇ ਬਹਿ ਗਏ, ਉੱਥੇ ਉਹ ਲਾਲ ਬੰਨ੍ਹ ਕੇ ਬਹਿ ਗਏ। ਹੁਣ ਕੀ ਆਖਣਗੇ, ਰੰਗਾਂ 'ਚ ਕੀ ਹੈ? ਦਾੜ੍ਹੀ ਬੰਨ੍ਹੀ ਹੋਵੇ, ਲਾਲ ਪੱਗ ਬੱਧੀ ਹੋਵੇ, ਟਾਈ ਲਾਈ ਹੋਵੇ, ਕੋਟ ਪੈਂਟ ਪਾਇਆ ਹੋਵੇ, ਉਹ ਠੀਕ ਹੈ ਕਿਸੇ ਬੈਂਕ ਦਾ ਮੈਨੇਜਰ ਹੈ, ਸੀਟ ਤੇ ਬੈਠਾ ਤੇ ਸੋਹਣਾ ਲੱਗੇਗਾ, ਪਰ ਇੱਥੇ ਬੈਠਾ ਕਥਾ ਕਰਦਾ ਨਹੀਂ ਸੋਹਣਾ ਲੱਗਣਾ। ਇਹ ਮਰਿਆਦਾ ਨਾ, ਇਹ ਰੋਰੀਤ ਹੈ ਨਾ। ਹੁਣ ਸੰਗਤ ਕਿਵੇਂ ਐਕਸੈਪਟ ਕਰੇਗੀ, ਉਹਨੂੰ ਪ੍ਰਵਾਨ ਕਰੇਗੀ? ਫਿਰ ਦੂਸਰਾ, ਹੁਣ ਅਸੀਂ ਕਹਿੰਦੇ ਵੀ ਉਹਦੀ ਉਦਾਹਰਣ ਨਾ ਦਿਓ ਜੀ ਦਰਬਾਰ ਸਾਹਿਬ ਦੀ, ਕਿਉਂ ਨਾ ਦਿਓ? ਸਾਡੇ ਕੋਲ ਪੈਮਾਨਾ ਹੋ। ਜਿਹੜੇ ਵੀਰ ਕਿਸੇ ਗੱਲ ਕਰਕੇ ਇਸ ਗੱਲੋਂ ਤੰਗ ਹੁੰਦੇ ਨੇ, ਬੇਨਤੀ ਹੈ ਵੀ ਦਰਬਾਰ ਸਾਹਿਬ ਦੇ ਕੀਰਤਨੀ ਤੇ ਕੁੱਲ ਦੁਨੀਆ ਚ ਇੱਕੋ ਜਿਹਾ ਕੀਰਤਨ ਕਰਦੇ, ਤੇ ਬਾਕੀਆਂ ਦੇ ਕੀਰਤਨ ਦਾ ਫਰਕ ਕਿਉਂ? ਉਹ ਇੱਧਰ ਉੱਧਰ ਕਰਨ, ਸਾਰੀ ਦੁਨੀਆ ਚ ਕਰਨ ਤੇ ਹੋਰ ਤਰ੍ਹਾਂ, ਜਦੋਂ ਉਹੀ ਦਰਬਾਰ ਸਾਹਿਬ ਕਰਦੇ ਨੇ ਉਦੋਂ ਉਹਨਾਂ ਦੀ ਸ਼ੈਲੀ ਬਦਲ ਜਾਂਦੀ ਹੈ। ਦਰਬਾਰ ਸਾਹਿਬ ਕੀਰਤਨ ਕਰਦਿਆਂ ਕਿਸੇ ਦੀਆਂ ਅੱਖਾਂ ਪੁੱਠੀਆਂ ਨਹੀਂ ਹੁੰਦੀਆਂ, ਕਿਸੇ ਦਾ ਸਿਰ ਤਾਂਹ ਨੂੰ ਨਹੀਂ ਚੜ੍ਹ ਜਾਂਦਾ, ਕਿਸੇ ਦਾ ਸਿਰ ਖੱਬੇ ਪਾਸੇ ਨਹੀਂ ਡਿੱਗਦਾ, ਕਿਸੇ ਦਾ ਸੱਜੇ ਪਾਸੇ ਨਹੀਂ ਡਿੱਗਦਾ, ਕੋਈ ਉਹਦੇ 'ਚ ਨਹੀਂ ਵੱਜਦਾ, ਕੋਈ ਉਹਦੇ 'ਚ ਨਹੀਂ ਵੱਜਦਾ। ਉੱਥੇ ਜਾ ਕੇ ਬਿਲਕੁਲ ਠੀਕ, ਇੱਥੇ ਕਿਉਂ ਵੱਜਦਾ ਆਸੇ ਪਾਸੇ? ਹੁਣ ਜੇ ਕਹੀਏ ਵੀ ਉਹ ਗੱਲ ਕੀ ਬਣ ਗਈ ਵੀ ਲਓ ਜੀ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ, ਆਪਾਂ ਵਿਚਾਰੀਏ ਸਭ ਬਿਨਾਂ ਸੋਚੇ ਸਮਝੇ ਆਪਣੀਆਂ ਸੰਸਥਾਵਾਂ ਨੂੰ ਭੰਡਣ ਲੱਗ ਜਾਂਦੇ ਹਾਂ ਕਿ ਦਿੱਲੀ ਕਮੇਟੀ ਨੇ ਜੀ ਉਹ ਵਾਹਿਗੁਰੂ ਬੰਦ ਕਰਤਾ। ਕਿਉਂ ਬੰਦ ਕਰਤਾ? ਵਾਹਿਗੁਰੂ ਕੋਈ ਬੰਦ ਕਰ ਸਕਦਾ?
ਅਰਦਾਸ ਵਿੱਚ ਹਰ ਇੱਕ ਜਦੋਂ ਆਪਾਂ ਪਹਿਰਾ ਪੜ੍ਹਦੇ ਆ ਤੇ ਫਿਰ ਕੀ ਕਹਿੰਦੇ ਆ? ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਕੌਣ ਹੈ ਜਿਹੜਾ ਵਾਹਿਗੁਰੂ ਤੋਂ ਖਿਲਾਫ ਹੋਵੇ? ਕੌਣ ਹੈ ਜਿਹੜਾ ਵਾਹਿਗੁਰੂ ਨਹੀਂ ਕਹਿੰਦਾ? ਅਰਦਾਸ ਵਿੱਚ ਤਿੰਨ ਵਾਰੀ ਇਹ ਜ਼ਿਕਰ ਆਉਣਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਆਵੇ, ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਵਿਰੋਧ ਵਾਹਿਗੁਰੂ ਦਾ ਨਹੀਂ ਹੈ, ਵਿਚਾਰ ਕੀਰਤਨ ਦੀ ਮਰਿਆਦਾ ਦੀ ਹੈ। ਹੁਣ ਆਖੀਏ ਵੀ ਵਾਹਿਗੁਰੂ ਕਰਨਾ ਤੇ ਫਿਰ ਫਿਰ ਤੇ ਵਾਹਿਗੁਰੂ ਹਰ ਜਗ੍ਹਾ ਕਰੀਏ, ਫਿਰ ਤੇ ਹਰ ਇੱਕ ਜਗ੍ਹਾ ਕਰੀਏ, ਰਹਿਰਾਸ ਸਾਹਿਬ ਪੜ੍ਹੀਏ ਤੇ ਫਿਰ ਵਿੱਚ ਵਾਹਿਗੁਰੂ ਕਰੀਏ। ਸਾਚੇ ਨਾਮ ਕੀ ਲਾਗੇ ਭੂਖ ਕਰੀਏ ਉੱਥੇ ਵਾਹਿਗੁਰੂ ਵਾਹਿਗੁਰੂ। ਕੀ ਆਪਾਂ ਪ੍ਰਵਾਨ ਕਰਾਂਗੇ? ਇਸ ਤਰ੍ਹਾਂ ਹੋ ਸਕਦਾ? ਸਾਚੇ ਨਾਮ ਕੀ ਲਾਗੇ ਭੂਖ ਤੇ ਭੂਖੈ ਖਾਈ ਚਲੀਏ ਦੂਖ, ਉਹਦੇ ਵਿੱਚ ਨਹੀਂ ਲਿਖਿਆ ਵਾਹਿਗੁਰੂ ਵਾਹਿਗੁਰੂ ਤੇ ਨਹੀਂ ਕਰ ਸਕਦੇ। ਅੰਮ੍ਰਿਤ ਸੰਚਾਰ ਹੋਣਾ, ਪੰਜ ਬਾਣੀਆਂ ਪੰਜਾਂ ਨੇ ਪੜ੍ਹਨੀਆਂ ਨੇ, ਉੱਥੇ ਅੰਮ੍ਰਿਤ ਵਾਹਿਗੁਰੂ ਨਾਲ ਨਹੀਂ ਤਿਆਰ ਹੋਣਾ। ਪੰਜ ਬਾਣੀਆਂ ਨਾਲ ਉੱਥੇ ਆਖੀਏ ਜੀ ਨਹੀਂ ਆਪਾਂ ਤੇ ਵਾਹਿਗੁਰੂ ਵਾਹਿਗੁਰੂ ਕਰਨਾ। ਜਾਪ ਸਾਹਿਬ ਪੜ੍ਹਦਾ ਪੜ੍ਹਦਾ ਆਖੀਏ ਜੀ ਮੈਂ ਤੇ ਵਿੱਚ ਵਾਹਿਗੁਰੂ ਕਰਨਾ, ਨਹੀਂ। ਜੇ ਨਿਤਨੇਮ ਵਿੱਚ ਵਾਹਿਗੁਰੂ ਨਹੀਂ, ਹੁਣ ਅਖੰਡ ਪਾਠੀ ਸਿੰਘ ਪਾਠ ਕਰਦੇ, ਉਹ ਆਖਣ ਜਿੱਥੇ ਨਾਮ ਦੀ ਗੱਲ ਹੈਗੀ ਅਸੀਂ ਤੇ ਵਾਹਿਗੁਰੂ ਵਾਹਿਗੁਰੂ ਕਰਾਂਗੇ, ਕਿਵੇਂ ਹੋ ਸਕਦਾ? ਸਹਿਜ ਪਾਠ ਵਿੱਚ ਵਾਹਿਗੁਰੂ ਵਾਹਿਗੁਰੂ ਕਿਵੇਂ ਹੋ ਸਕਦਾ? ਅਖੰਡ ਪਾਠ 'ਚ ਕਿਵੇਂ ਹੋ ਸਕਦਾ? ਕਥਾ 'ਚ ਕਿਵੇਂ ਹੋ ਸਕਦਾ? ਮੈਂ ਥੋੜਾ ਸਮਾਂ ਪਹਿਲਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਰਸ਼ਨਾਂ ਨੂੰ ਗਿਆ। ਸਿੰਘ ਸਾਹਿਬ ਜੀ ਕਹਿੰਦੇ ਕਥਾ ਦੀ ਹਾਜ਼ਰੀ ਭਰੋ। ਮੈਂ ਕਿਹਾ ਜੀ ਬੜੀ ਖੁਸ਼ੀ, ਧੰਨ ਭਾਗ। ਉਹਨਾਂ ਸਿੰਘਾਂ ਨੇ ਮਰਿਆਦਾ ਦੱਸੀ, ਕਹਿੰਦੇ ਜੀ ਇੱਥੇ ਦੀ ਇਹ ਮਰਿਆਦਾ ਹੈ। ਨਹੀਂ ਸਤ ਬਚਨ ਜੀ, ਉਸ ਮਰਿਆਦਾ 'ਚ ਵੀ ਆ ਉਹਨਾਂ ਨੇ ਦੱਸਿਆ, ਕਹਿੰਦੇ ਨਿਰੋਲ ਬਾਣੀ ਦੀ ਕਥਾ ਕਰਨੀ ਹੈ, ਵਿੱਚ ਇੱਥੇ ਨਾਮ ਨਹੀਂ ਜਪਾਉਣ ਲੱਗ ਜਾਣਾ, ਵਾਹਿਗੁਰੂ ਵਾਹਿਗੁਰੂ ਨਹੀਂ ਕਰਨਾ। ਹੁਣ ਕੀ ਆਖਾਂਗੇ ਵਾਹਿਗੁਰੂ ਦੇ ਵਿਰੋਧੀ ਨੇ? ਨਹੀਂ, ਕਰੋ ਵਾਹਿਗੁਰੂ ਵਾਹਿਗੁਰੂ, ਮਰਿਆਦਾ ਦਾ ਜ਼ਿਕਰ ਅੰਮ੍ਰਿਤ ਵੇਲੇ ਕਰੋ। ਇਹਦਾ ਅਭਿਆਸ ਸਿੱਖ ਕਰੇ। ਇੱਕ ਪੰਕਤੀ ਇੱਥੋਂ ਲੈ ਲਈ, ਇੱਕ ਪੰਕਤੀ ਉੱਥੋਂ ਲੈ ਲਈ। ਤੇ ਫਿਰ ਆਪਾਂ ਜੇ ਪੁਰਾਤਨ ਸਿੰਘਾਂ ਦੀ ਗੱਲ ਕਰੀਏ, ਉਦੋਂ ਕੀਰਤਨ ਉਹ ਕਰਦੇ ਸੀ ਪ੍ਰਕਰਨ ਦੇ ਨਾਲ ਤੇ ਪ੍ਰਮਾਣ ਦੇ ਨਾਲ। ਬਹੁਤ ਘੱਟ ਗੁਰੂ ਕੇ ਕੀਰਤਨੀਏ ਨੇ ਜਿਹੜੇ ਇਸ ਮਰਿਆਦਾ ਨੂੰ ਧਿਆਨ ਵਿੱਚ ਰੱਖਣ, ਪ੍ਰਕਰਨ ਤੇ ਪ੍ਰਮਾਣ। ਜੇ ਇੱਕ ਘੰਟਾ ਕੀਰਤਨ ਹੋ ਰਿਹਾ, ਜੇ ਕੋਈ ਕੀਰਤਨੀਆ ਪ੍ਰਕਰਨ ਵਿੱਚ ਕੀਰਤਨ ਕਰੇ ਉਹਦਾ ਆਨੰਦ ਵੱਖਰਾ। ਜੇ ਪ੍ਰਕਰਨ ਚੱਲਿਆ ਸੇਵਾ ਦਾ, ਸਾਰੇ ਸ਼ਬਦ ਸੇਵਾ ਤੇ। ਪ੍ਰਕਰਨ ਚੱਲਿਆ ਗੁਰੂ ਦੇ ਦਰਸ਼ਨਾਂ ਦਾ, ਸਾਰੇ ਸ਼ਬਦ ਦਰਸ਼ਨਾਂ ਦੇ। ਜਿਹੜਾ ਸਿੰਘ ਸਾਈਡ ਤੇ ਬੈਠਾ ਹੋ, ਜਿਹੜੇ ਸਿੰਘ ਪਿੱਛੇ ਬੈਠੇ ਨੇ, ਆਸੇ-ਪਾਸੇ ਬੈਠੇ ਨੇ, ਉਹ ਨਾਲ ਚੱਲਦੇ ਸ਼ਬਦ ਲਈ ਢੁਕਵੇਂ ਪ੍ਰਮਾਣ ਦੇਣ।
ਗੁਰਬਾਣੀ ਦੇ ਢੁਕਵੇਂ ਪ੍ਰਮਾਣ ਹੋਣ ਤੇ ਫਿਰ ਉੱਥੇ ਉਹ ਸੋਨੇ ਤੇ ਸੁਹਾਗਾ ਹੁੰਦਾ ਹੈ। ਦੂਸਰਾ, ਗੁਰੂ ਦਾ ਸ਼ਬਦ ਪੜ੍ਹਦਿਆਂ ਪੜ੍ਹਦਿਆਂ ਗੁਰਬਾਣੀ 'ਚ ਇੱਕ ਪੰਕਤੀ ਐਸੀ ਨਹੀਂ ਕਿ ਜਿਹੜੀ ਸਾਨੂੰ ਨਿਰਤ ਭਗਤੀ ਨਾਲ ਜੋੜਦੀ ਹੋਵੇ। ਗੁਰਬਾਣੀ ਸਾਨੂੰ ਤਨ ਤੇ ਮਨ ਦੇ ਟਿਕਾ ਦਾ ਉਪਦੇਸ਼ ਬਖਸ਼ਦੀ ਹੈ। ਤੇ ਜਿਹੜਾ ਸਿਮਰਨ ਕਰਦਿਆਂ ਤਨ ਹੀ ਨਾ ਟਿਕਿਆ, ਉਹ ਸਿਮਰਨ ਕਰਦਿਆਂ ਮਨ ਕਿਵੇਂ ਟਿਕੇਗਾ? ਮਨ ਟਿਕੇਗਾ। ਤਨ ਦਾ ਟਿਕਾ ਹੋਵੇ ਤੇ ਮਨ ਦਾ ਟਿਕਾ ਵੀ ਜ਼ਰੂਰੀ ਹੈ। ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਐਸੇ ਰੱਬ ਦੇ ਪਿਆਰੇ ਵੇਖਿਆ, ਐਸੇ ਜੁੜੇ ਨੇ, ਬੈਠੇ ਨੇ, ਪਤਾ ਹੀ ਨਹੀਂ ਤਿੰਨ ਤਿੰਨ ਚਾਰ ਚਾਰ ਘੰਟੇ ਚੌਂਕੜਾ ਲੱਗਾ, ਆਨੰਦ ਲੈ ਰਹੇ ਨੇ। ਉਹਨਾਂ ਦੇ ਤੇ ਸਾਹ ਲੈਣ ਤੱਕ ਦਾ ਨਹੀਂ ਪਤਾ ਲੱਗਦਾ ਵੀ ਉਹ ਸਾਹ ਲੈ ਰਹੇ ਨੇ। ਤੇ ਜੇ ਆਖੀਏ ਵੀ ਸਿਰ ਮਾਰਨ ਨਾਲ ਵਾਹਿਗੁਰੂ ਹੁੰਦਾ ਹੈ, ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿਣਾ ਹੈ ਤੇ ਧੌਣ ਇੰਨੀ ਪਿੱਛੇ ਤਾਂ ਚਲੇ ਜੇਗੀ, ਪੱਗ ਲੱਥਣ ਵਾਂਗੂ ਹੋ ਜਾਏ। ਇੰਨਾ ਖਤਰਨਾਕ ਗੁਰੂ ਤੇਗ ਬਹਾਦਰ ਮਹਾਰਾਜ ਦਾ ਨਾਮ ਵੀ ਬੰਦਾ ਮਰਨ ਵਰਗਾ ਹੋ ਜਾਏ? ਨਹੀਂ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨ ਜਾਈ। ਦੂਸਰਾ, ਜਿਹਦੇ ਅੰਦਰੋਂ ਖੰਡੇ ਖੜਕਦੇ ਨੇ ਨਾ, ਜਿਹੜਾ ਅੰਦਰੋਂ ਜੁੜਿਆ ਉਹ ਤੇ ਬਾਹਰੋਂ ਪਤਾ ਹੀ ਨਹੀਂ ਲੱਗਣ ਦਿੰਦਾ ਕਿ ਇਹਨੂੰ ਵੀ ਅੰਦਰੋਂ ਉਹਦੀ ਖੇਡ ਕੀ ਬਣੀ ਹੈ, ਕੀ ਮਰਿਆਦਾ। ਤਬਲੇ ਵਾਲਾ ਤਬਲਾ ਵਜਾ ਰਿਹਾ, ਕੀਰਤਨ ਵਾਲਾ ਕੀਰਤਨ ਕਰ ਰਿਹਾ, ਕਰਦੇ ਕਰਦੇ ਉਹ ਇਧਰ ਨੂੰ ਥੋੜਾ ਜਿਹਾ ਹੋਇਆ, ਉਹ ਇਧਰ ਨੂੰ ਹੋਇਆ, ਤਬਲੇ ਵਾਲੇ ਨੇ ਆਪਣਾ ਸਿਰ ਵਾਜੇ ਵਾਲੇ ਦੇ ਮੋਢੇ ਤੇ ਰੱਖਤਾ ਤੇ ਦੋਵੇਂ ਹੀ ਇਸ ਤਰ੍ਹਾਂ ਹੋ ਗਏ। ਇਹ ਕੀਰਤਨ ਹੈ। ਜੇ ਕੀਰਤਨ ਕਰਦੇ ਆ ਤਨ ਨਾ ਟਿਕਿਆ ਤੇ ਮਨ ਕਿਵੇਂ ਟਿਕੇਗਾ? ਸਿਮਰਨ ਦਾ ਕੌਣ ਵਿਰੋਧੀ ਹੋ ਸਕਦਾ ਹੈ? ਮਸਕੀਨ ਸਾਹਿਬ ਜੀ ਨੇ ਸਿਮਰਨ ਕੀਤਾ, ਤੁਸੀਂ ਵੇਖਿਓ YouTube ਤੇ ਪਿਆ ਹੈ ਮਸਕੀਨ ਸਾਹਿਬ ਜੀ ਦਾ ਸਿਮਰਨ, ਤੇ ਟਿਕਾ ਵੇਖਿਓ ਕਿਸ ਤਰ੍ਹਾਂ ਕੀਤਾ, ਕਿਵੇਂ ਕੀਤਾ। ਉਹ ਸਿਮਰਨ ਵਾਹਿਗੁਰੂ ਹੈ। ਉਹ ਸਿਮਰਨ ਡੁਰਰਾ ਗੁਰਰਾ ਬੁਰਰਾ ਹੁਰਰਾ ਸਿਮਰਨ ਨਹੀਂ ਹੈ, ਉਹ ਲਲਕਾਰੇ ਸਿਮਰਨ ਨਹੀਂ ਹੈ। ਵਿੱਚ ਕਈ ਇਸ ਤਰ੍ਹਾਂ ਏਡੇ ਉੱਚੀ ਉੱਚੀ ਸਾਹ ਤੇ ਕਿਸ ਤਰ੍ਹਾਂ ਉਹਨੂੰ ਆਖੋ ਵਾਹਿਗੁਰੂ ਹੈ, ਨਹੀਂ। ਵਾਹਿਗੁਰੂ ਕਹਿਣ ਨਾਲ ਤੇ ਤਨ ਵੀ ਟਿਕਾ ਚ ਆ ਜਾਏ, ਮਨ ਵੀ ਟਿਕਾ ਚ ਆ ਜਾਏ, ਤੇ ਗੁਰੂ ਦੇ ਸ਼ਬਦ ਦੀ ਮਰਿਆਦਾ ਕੀਰਤਨ ਦੀ ਉਹ ਸਰਵੋਪਰੀ ਰਵੇ, ਜੋ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ। ਕਿਸੇ ਨਿੱਜ ਬੰਦੇ ਦੀ ਸੋਚ ਗੁਰੂ ਸਿਧਾਂਤ ਤੋਂ ਉੱਪਰ ਨਹੀਂ ਹੋ ਸਕਦੀ। ਆਪਣੇ ਆਪ ਚ ਲੱਖ ਚੰਗੀ ਹੋਵੇ, ਗੁਰੂ ਮਰਿਆਦਾ ਤੋਂ ਉੱਪਰ ਨਹੀਂ ਹੋ ਸਕਦੀ। ਦੂਸਰਾ, ਇੱਕ ਪਾਸੇ ਵਾਹਿਗੁਰੂ, ਇੱਕ ਪਾਸੇ ਬਾਣੀ, ਤੇ ਬਾਣੀ ਦਾ ਬਚਨ ਪੜੋ, ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ।
ਇਸ ਵਾਸਤੇ ਨਾ ਇਹ ਕੋਈ ਮੁੱਦਾ, ਨਾ ਇਹ ਕੋਈ ਵਿਵਾਦ ਹੈ, ਇਹ ਮਸਲਾ ਸਿਰਫ ਵਿਚਾਰ ਹੈ। ਕਿਉਂਕਿ ਅੱਜ ਆਪਾਂ ਜੋ ਕੁਝ ਕਰ ਰਹੇ ਨਾ, ਆਉਣ ਵਾਲੇ ਸਮੇਂ ਲਈ ਪੂਰਨੇ ਬਣਨੇ ਨੇ ਆਪਣੀ ਅਗਲੀ ਪੀੜ੍ਹੀ ਵਾਸਤੇ। ਉਹਨਾਂ ਵੇਖਣਾ ਸਾਡੇ ਵੱਡੇ ਕੀ ਕਰਦੇ ਰਹੇ, ਉਹਨਾਂ ਨੇ ਕਿੰਨਾ ਕੁ ਪਹਿਰਾ ਦਿੱਤਾ ਰਹੁ ਰੀਤ ਤੇ। ਤੇ ਇਸ ਵਾਸਤੇ ਆਪਣਾ ਸਾਰਿਆਂ ਦਾ ਫਰਜ਼ ਹੈ, ਸਾਰੇ ਇੱਕੋ ਆਪਾਂ, ਕੋਈ ਕਿਸੇ ਨੇ ਵੱਖ ਨਹੀਂ ਹੋਣਾ ਕਿਸੇ ਤੋਂ, ਨਾ ਗੁਰੂ ਕੇ ਕੀਰਤਨੀਏ, ਨਾ ਪ੍ਰਬੰਧਕ, ਨਾ ਗੁਰੂ ਕੇ ਸੇਵਕ, ਨਾ ਸੰਗਤ, ਸਾਰੇ ਆਪਾਂ ਇਕੱਠਿਆਂ ਰਹਿਣਾ ਹੈ। ਇੱਕ ਪਿਤਾ ਇਕਸ ਕੇ ਹਮ ਬਾਰਕ, ਸਾਰਿਆਂ ਦੀ ਮਾਂ ਮਾਂ ਸਾਹਿਬ ਕੌਰ ਹੈ, ਸਾਰਿਆਂ ਦੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ। ਆਓ ਰਲ ਮਿਲ ਕੇ ਸਿਰ ਜੋੜ ਕੇ ਬਹੀਏ, ਮਰਿਆਦਾ ਤੇ ਪਹਿਰਾ ਦਈਏ, ਆਪਣੀ ਹਿੰਡ ਪਕਾਉਣ ਵਾਸਤੇ ਵੀ ਸਾਡੀ ਜਿੱਦ ਹੈ, ਸਾਡੀ ਹਿੰਡ ਹੈ, ਨਹੀਂ, ਇਸ ਤਰ੍ਹਾਂ ਨਹੀਂ। ਤੋ ਬੇਨਤੀ ਦਾ ਭਾਵ ਸੀ ਵੀ ਗੱਲ ਹੈ ਟਿਕਾ ਦੀ, ਗੱਲ ਹੈ ਅੰਦਰ ਦੇ ਸਹਿਜ ਦੀ। ਜਿਹਦਾ ਅੰਦਰ ਦਾ ਟਿਕਾ ਬਣਿਆ ਉਹ ਜਣਾਉਂਦਾ ਨਹੀਂ ਕਿਸੇ ਨੂੰ, ਉਹ ਦੱਸਦਾ ਨਹੀਂ। ਕੈਸੇ ਕੈਸੇ ਗੁਰੂ ਕੇ ਸਵਾਰੇ ਜਿਨ੍ਹਾਂ ਨੇ ਫਿਰ ਜਪਿਆ ਤਪਤ ਮਾਹਿ ਠਾਂਡ ਵਰਤਾਈ। ਜਿਹਦਾ ਅੰਦਰ ਤਪਦਾ ਨਾ, ਜੋ ਵਾਹਿਗੁਰੂ ਕਰੇ ਅੰਦਰ ਠੰਡ ਪੈ ਜਾਂਦੀ ਹੈ। ਗੁਰੂ ਦਾ ਸ਼ਬਦ ਸੁਣੇ ਠੰਡ ਪੈ ਜਾਂਦੀ ਹੈ, ਆਨੰਦ ਪਿਆ ਦੁੱਖ ਨਾਠੇ ਭਾਈ, ਉਹਦੇ ਜੀਵਨ ਚ ਆਨੰਦ ਆ ਜਾਂਦਾ, ਦੁੱਖ ਨਹੀਂ ਰਹਿੰਦਾ। ਜਨਮ ਮਰਨ ਕੇ ਮਿਟੇ ਅੰਦੇਸੇ, ਜੰਮਣ ਮਰਨ ਦਾ ਭੈ ਡਰ ਦੂਰ ਹੋ ਗਿਆ। ਸਾਧੂ ਕੇ ਪੂਰਨ ਉਪਦੇਸ਼ੇ, ਪੂਰੇ ਗੁਰੂ ਦੇ ਪੂਰੇ ਉਪਦੇਸ਼ ਨਾਲ ਇਹ ਬਖਸ਼ਿਸ਼ ਪ੍ਰਾਪਤ ਹੋਈ। ਭਉ ਚੂਕਾ ਨਿਰਭਉ ਹੋਏ ਬਸੈ, ਫਿਰ ਉਹਦੇ ਅੰਦਰ ਕੋਈ ਭੈ ਨਹੀਂ ਰਿਹਾ, ਕੋਈ ਡਰ ਨਹੀਂ ਰਿਹਾ, ਨਿਰਭਉ ਹੋ ਗਿਆ। ਵਾਹਿਗੁਰੂ ਪਰਮੇਸ਼ਰ ਹਿਰਦੇ 'ਚ ਵਸ ਗਿਆ। ਸਗਲ ਬਿਆਦ ਮਨ ਤੇ ਖੈ ਨਸੇ, ਸਾਰੇ ਰੋਗ ਅੰਦਰੋਂ ਬਾਹਰੋਂ ਦੂਰ ਹੋ ਗਏ, ਨਾਸ ਹੋ ਗਏ। ਜਿਸ ਕਾ ਸਾ ਤਿਨ ਕਿਰਪਾ ਧਾਰੀ। ਜਿਹਦਾ ਬਣਿਆ, ਜਿਹਦਾ ਹੋ ਕੇ ਚਰਨਾਂ ਤੇ ਸੀਸ ਝੁਕਾਇਆ, ਸਾਹਿਬ ਜੀ ਮੈਂ ਤੇਰਾ ਹੈ, ਉਸ ਮਾਲਕ ਨੇ ਉਹਦੇ ਤੇ ਮਿਹਰ ਕੀਤੀ, ਕਿਰਪਾ ਕੀਤੀ। ਸਾਧ ਸੰਗ ਜਪ ਨਾਮ ਮੁਰਾਰੀ, ਸੰਗਤ ਵਿੱਚ ਆ ਕੇ ਫਿਰ ਉਹ ਪਰਮੇਸ਼ਰ ਦਾ ਨਾਮ ਜਪਦਾ। ਮੁਰਾਰੀ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦਾ। ਇਹ ਸਾਰੀ ਗੁਰਬਾਣੀ ਪਰਮੇਸ਼ਰ ਦਾ ਨਾਮ ਹੈ। ਤੇ ਜਿਹੜਾ ਜਪਦਾ ਹੈ, ਤਿਤ ਪਾਈ ਚੂਕੇ ਭਰਮ ਗਵਨ, ਉਹਦਾ ਚੱਕਰ ਆਵਾਗੌਣ ਦਾ ਭਟਕਣਾ ਮਿਟ ਜਾਂਦੀ ਹੈ, ਥਿਤ ਪਾਈ ਟਿਕਾ ਬਣ ਜਾਂਦਾ ਹੈ, ਅੰਦਰੋਂ ਭਰਮ ਵੀ ਮਿਟ ਜਾਂਦਾ ਹੈ, ਆਵਾਗੌਣ ਗਵਨ ਭਟਕਣਾ ਮਿਟ ਗਈ। ਕਿੱਦਾਂ? ਸੁਨ ਨਾਨਕ ਹਰ ਹਰ ਜਸ ਸਰਵਨ, ਜਿਨੇ ਵਾਹਿਗੁਰੂ ਪਰਮੇਸ਼ਰ ਦਾ ਜਸ ਕੰਨਾਂ ਨਾਲ ਸੁਣਿਆ। ਇਹ ਨਹੀਂ ਵੀ ਕਰਨਾ ਨਹੀਂ ਸੁਣਨਾ, ਜਿਹੜਾ ਆਪ ਕਰਨਾ ਉਹ ਵੀ ਆਪਣੇ ਕੰਨਾਂ ਨਾਲ ਸੁਣਨਾ। ਕਰਦਿਆਂ ਕਰਦਿਆਂ ਸੁਣਦਿਆਂ ਸੁਣਦਿਆਂ ਅਭਿਆਸ ਕਰਦਿਆਂ ਫਿਰ ਸਮਝ ਆਈ, ਨਿਰਗੁਣ ਆਪ ਸਰਗੁਣ ਪੀਓ ਹੀ। ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਵੀ ਹੈ, ਮਾਇਆ ਦਾ ਰਚਨਹਾਰ ਵੀ ਉਹੀ ਹੈ, ਮਾਇਆ ਦਾ ਪਸਾਰਾ ਕਰਨ ਵਾਲਾ ਵੀ ਉਹੀ ਹੈ। ਕਲਾ ਧਾਰ ਜਿਨ ਸਗਲੀ ਮੋਹੀ, ਜਿਸ ਵਾਹਿਗੁਰੂ ਨੇ ਸਾਰੀ ਕਲਾ ਰਚੀ ਹੈ ਔਰ ਹਰ ਕਿਸੇ ਨੂੰ ਕਿਸੇ ਨਾ ਕਿਸੇ ਮੋਹ ਦੇ ਵਿੱਚ ਪਾ ਕੇ ਧੰਦੇ ਕਾਰੇ ਲਾਇਆ, ਧੰਦੇ ਲਾਇਆ, ਕਾਰੇ ਲਾਇਆ। ਆਪਣੇ ਚਰਤ ਪ੍ਰਭ ਆਪ ਬਣਾਏ, ਆਪਣੇ ਕੌਤਕ ਚਰਿੱਤਰ ਵਾਹਿਗੁਰੂ ਪਰਮੇਸ਼ਰ ਆਪ ਕਰਦਾ ਹੈ, ਆਪ ਕਰਦਾ। ਆਪਣੀ ਕੀਮਤ ਆਪੇ ਪਾਈ, ਉਹਦੀ ਕੀਮਤ ਉਹਦੇ ਨਾਮ ਦੀ ਕੀਮਤ ਹੋ ਨਹੀਂ ਸਕਦੀ। ਪਰ ਮੈਨੂੰ ਖਿਮਾ ਕਰਨਾ, ਅੱਜ ਤੇ ਕੀਮਤ ਤੋਂ ਬਿਨਾਂ ਆਪਾਂ ਕੁਝ ਕਰਦੇ ਹੀ ਨਹੀਂ। ਅੱਜ ਕੀਮਤ ਹੈ, ਅੱਜ ਕੀਮਤ ਹੈ ਵੀ ਮੈਂ ਤੁਹਾਨੂੰ ਰੱਬ ਦੀ ਗੱਲ ਸੁਣਾਵਾਂਗਾ, ਪੈਸੇ ਕਿੰਨੇ ਦਿੰਦੇ ਹੋ? ਜੇ ਪੈਸੇ ਨਹੀਂ ਤੇ ਫਿਰ ਕੁਝ ਵੀ ਨਹੀਂ। ਫਿਰ ਅੜ ਕੇ ਲੜ ਕੇ ਜਿੱਦ ਨਾਲ ਇੰਨੀ ਇੰਨੀ ਮਾਇਆ ਭੇਟਾ, ਇੰਨੀ ਭੇਟਾ ਦੋਗੇ ਤੇ ਮੈਂ ਆਵਾਂਗਾ, ਇੰਨੀ ਦੋਗੇ ਤੇ ਨਹੀਂ ਆਵਾਂਗਾ। ਫਿਰ ਇਹ ਨਹੀਂ ਨਾ। ਗੁਰੂ ਦੀ ਕਥਾ ਇਹ ਇਕੱਲਾ ਇਹ ਨਹੀਂ ਵੀ ਇਕੱਲੀ ਮਰਿਆਦਾ ਕੀਰਤਨੀਆਂ ਲਈ ਹੈ, ਕਥਾਵਾਚਕਾਂ ਲਈ ਨਹੀਂ, ਨਹੀਂ, ਨਹੀਂ। ਉਹ ਜਿਹੜਾ ਸਰਕੂਲਰ ਹੈ ਕਿਤੇ ਉਹ ਪੜ੍ਹੋ ਜੋ ਪਾਸ ਹੋਇਆ, ਉੱਤੇ ਕਥਾਵਾਚਕਾਂ ਲਈ, ਉੱਤੇ ਪਹਿਰਾਵੇ ਲਈ ਹਰ ਇੱਕ ਚੀਜ਼ ਦਾ ਜ਼ਿਕਰ ਹੈ, ਹਰ ਇੱਕ ਚੀਜ਼ ਦਾ ਜ਼ਿਕਰ ਹੈ। ਕਿਹੜੇ ਨਿਯਮ ਨੇ, ਆਪਾਂ ਕਿਵੇਂ ਉਸ ਮਰਿਆਦਾ 'ਚ ਰਹਿਣਾ। ਤੇ ਜਿੰਨਾ ਮਾਇਆ ਹੀ ਮੁੱਖ ਰੱਖ ਲਈ ਸੀ ਇਬਾਦਤ, ਕਥਾ ਕੀਰਤਨ ਇਬਾਦਤ ਹੈ, ਭਗਤੀ ਹੈ, ਬੰਦਗੀ ਹੈ। ਪਰ ਆਪਾਂ ਬੰਦਗੀ, ਭਗਤੀ, ਇਬਾਦਤ ਨੂੰ ਵਰਤ ਕੇ ਤੇ ਬਣਾ ਲਿਆ ਕਾਰੋਬਾਰ, ਬਣਾ ਲਿਆ ਧੰਦਾ। ਅਹਿਮ ਤੇ ਸਰਵੋਤਮ ਉਤਕ੍ਰਿਸ਼ਟ ਗੁਣ ਸੀ ਧਰਮ ਦਾ, ਆਪਾਂ ਵਿੱਚ ਮਾਇਆ ਮੁੱਖ ਰੱਖ ਕੇ ਬਣਾ ਲਿਆ ਧੰਦਾ। ਵੀ ਮਾਇਆ ਦੀ ਗੱਲ ਕਰੋ ਜੀ, ਬਾਕੀ ਗੱਲਾਂ ਤੇ ਛੱਡੋ।
ਪਰਮੇਸ਼ਰ ਪਰਮਾਤਮਾ ਦੇ ਨਾਮ ਦੀ ਕੋਈ ਕੀਮਤ ਪਾ ਨਹੀਂ ਸਕਦਾ, ਨਾ ਕੋਈ ਦੇ ਸਕਦਾ। ਆਪਣੀ ਕੀਮਤ ਆਪੇ ਪਾਏ। ਉਹਦੀ ਕੀ ਕੀਮਤ ਹੈ? ਉਹਦੀ ਕੀਮਤ ਉਹ ਆਪ ਪਾ ਸਕਦਾ ਹੈ, ਦੂਜਾ ਕੋਈ ਨਹੀਂ। ਹਰ ਬਿਨ ਦੂਜਾ ਨਾਹੀ ਕੋਈ, ਵਾਹਿਗੁਰੂ ਤੋਂ ਬਿਨਾਂ ਦੂਜਾ ਹੋਰ ਕੋਈ ਨਹੀਂ, ਕੋਈ ਦੂਜਾ ਨਹੀਂ। ਸਰਬ ਨਿਰੰਤਰ ਏਕੋ ਸੋਏ, ਨਿਰੰਤਰ ਕਹੀਏ ਲਗਾਤਾਰ, ਸਰਬ ਸਾਰੇ, ਸਾਰੇ ਸੰਸਾਰ ਵਿੱਚ ਉਹ ਵਾਹਿਗੁਰੂ ਨਿਰੰਤਰ ਇੱਕ ਰਸ ਸਦੀਵ ਵਾਪਰ ਰਿਹਾ ਤੇ ਵਰਤ ਰਿਹਾ। ਓਤ ਪੋਤ ਰਵਿਆ ਰੂਪ ਰੰਗ, ਫਿਰ ਓਤ ਪੋਤ ਹੈ ਤਾਣਾ ਪੇਟਾ, ਕਿਤੇ ਕਿਸੇ ਤੋਂ ਦੂਰ ਨਹੀਂ ਹੈ, ਹਰ ਇੱਕ ਥਾਂ ਤੇ ਹੈ, ਹਰ ਇੱਕ ਜਗ੍ਹਾ ਤੇ ਮੌਜੂਦ ਹੈ, ਹਰ ਇੱਕ ਰੂਪ ਵਿੱਚ ਹੈ, ਹਰ ਇੱਕ ਰੰਗ ਵਿੱਚ ਹੈ। ਭਏ ਪ੍ਰਗਾਸ ਸਾਧ ਕੈ ਸੰਗ, ਭਏ ਪ੍ਰਗਾਸ ਸਾਧ ਕੈ ਸੰਗ। ਉਹਦੇ ਨਾਮ ਦਾ ਚਾਨਣਾ ਪ੍ਰਗਾਸ ਹਿਰਦੇ ਚ ਕਿਵੇਂ ਹੋਏਗਾ? ਸਾਧ ਕੈ ਸੰਗ, ਗੁਰੂ ਕੀ ਸੰਗਤ ਨਾਲ। ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਉ ਬਿਨ ਭਗਤ ਨ ਹੋਏ ਤੇਰੀ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ ਪੈਜ ਰਾਖੋ ਰਾਜਾ ਰਾਮ ਮੇਰੀ। ਗੁਰੂ ਕੀ ਸੰਗਤ ਵਿੱਚ ਸਮੇਂ ਸਮੇਂ ਨਾਲ ਕੀਰਤਨ ਵੇਲੇ ਕੀਰਤਨ ਸੁਣੇ, ਕਥਾ ਵੇਲੇ ਸੇ ਕਥਾ ਸੁਣੇ, ਨਿਤ ਨੇਮ ਵੇਲੇ ਨਿਤ ਨੇਮ ਕਰੇ ਤੇ ਸਹਿਜ ਪਾਠ ਕਰੇ। ਤੇ ਜਦੋਂ ਸਹਿਜ ਪਾਠ ਕਰਾਂਗੇ ਨਾ, ਇੱਕ ਇੱਕ ਪੰਕਤੀ ਪੜਾਂਗੇ, ਵਿਚਾਰਾਂਗੇ, ਇਹ ਗੁਰੂ ਦਾ ਗਿਆਨ ਹੈ, ਗੁਰਬਾਣੀ ਜੀਵਨ ਜਾਚ ਹੈ, ਸਮਝ ਆਏਗੀ। ਸਮਝ ਆਏਗੀ ਵੀ ਗੁਰੂ ਦਾ ਉਪਦੇਸ਼ ਕੀ ਹੈ, ਕੀ ਕਰਨਾ ਹੈ, ਕੀ ਨਹੀਂ ਕਰਨਾ। ਰਚ ਰਚਨਾ ਆਪਣੀ ਕਲ ਧਾਰੀ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਏ ਕਰਿਆ ਸੰਡਿਠੋ ਚਾਉ। ਇਹ ਸਾਰੀ ਰਚਨਾ ਵਾਹਿਗੁਰੂ ਨੇ ਆਪ ਰਚੀ ਆਪਣੀ ਕਲਾ ਨਾਲ। ਸੈਭੰ ਸਵੈੰਭੂ ਸੁਤੇ ਪ੍ਰਕਾਸ਼, ਆਪਣੇ ਆਪ ਤੋਂ ਇਹ ਸਾਰੀ ਕਲਾ ਰਚੀ। ਤੇ ਸਾਹਿਬ ਜੀ ਨੇ ਕਿਰਪਾ ਕੀਤੀ, ਅਨਕ ਬਾਰ ਨਾਨਕ ਬਲਿਹਾਰੀ। ਐਸੇ ਪਰਮੇਸ਼ਰ ਪਰਮਾਤਮਾ ਤੋਂ ਮੈਂ ਅਨੇਕ ਵਾਰ ਕੁਰਬਾਨ ਜਾਵਾਂ, ਬਲਿਹਾਰ ਜਾਵਾਂ, ਸਦਕੇ ਜਾਵਾਂ। ਜਿਸ ਪਰਮੇਸ਼ਰ ਨੇ ਸਾਰੀ ਕਾਇਨਾਤ ਰਚੀ, ਜੀਵਨ ਦਿੱਤਾ, ਜੀਵਨ ਦੇ ਨਿਰਵਾਹ ਵਾਸਤੇ ਪਰਮੇਸ਼ਰ ਪਰਮਾਤਮਾ ਨੇ ਪਰਿਵਾਰ ਦਿੱਤਾ, ਭੋਜਨ ਦਿੱਤਾ, ਹਰ ਇੱਕ ਸ਼ੈ ਮੇਰੇ ਵਾਹਿਗੁਰੂ ਪਰਮੇਸ਼ਰ ਨੇ ਦਿੱਤੀ। ਆਪਾਂ ਕਈ ਵਾਰ ਨੇ ਨਾ ਮੈਨੂੰ ਉੱਥੋਂ ਮਿਲ ਗਿਆ, ਉੱਥੋਂ ਮਿਲ ਗਿਆ, ਨਹੀਂ ਮਿਲ ਗਿਆ ਕਿਤੋਂ, ਕੋਈ ਨਹੀਂ ਦੇ ਸਕਦਾ। ਸਿੱਖ ਦਾ ਤੇ ਅਕੀਦਾ ਇਹ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਸਾਰਿਆਂ ਨੂੰ ਦੇਣ ਵਾਲਾ ਮੇਰਾ ਵਾਹਿਗੁਰੂ ਹੈ।
ਤੇ ਐਸੇ ਗੁਰੂ ਤੋਂ ਸਦਕੇ ਜਾਈਏ, ਕੁਰਬਾਨ ਜਾਈਏ, ਜਿਨੇ ਸਾਨੂੰ ਇੱਕ ਨਾਲ ਜੋੜਿਆ। ਸਤਿਗੁਰੂ ਮਿਹਰਾਂ ਕਰਨ, ਬਖਸ਼ਿਸ਼ਾਂ ਕਰਨ। ਆਪਣੀ ਨਿੱਜ ਦੀ ਵਿਚਾਰ ਨੂੰ ਪਾਸੇ ਰੱਖ ਕੇ ਮਰਿਆਦਾ ਨੂੰ ਪਹਿਲ ਦਈਏ। ਜੋ ਮਰਿਆਦਾ ਔਰ ਜੋ ਸਾਡਾ ਸਰਵੋਤਮ ਸੁਪਰੀਮ ਪਾਵਰ ਸ੍ਰੀ ਅਕਾਲ ਤਖਤ ਸਾਹਿਬ ਹੈ, ਉਹਦੀ ਰੋਹ ਰੀਤ ਮਰਿਆਦਾ ਨੂੰ ਮੰਨੀਏ, ਆਪ ਜੁੜੀਏ, ਦੂਸਰਿਆਂ ਨੂੰ ਜੋੜੀਏ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਤੋਂ, ਗੁਰੂ ਸ਼ਬਦ ਤੋਂ ਆਸੇ-ਪਾਸੇ ਭਟਕਿਆਂ ਨੂੰ ਕਿਤੇ ਕੋਈ ਠੌਰ ਠਾਉ ਨਹੀਂ। ਮੂਲ ਮੰਤਰ, ਗੁਰ ਮੰਤਰ ਦਾ ਅਭਿਆਸ ਗੁਰੂ ਦਾ ਸਿੱਖ ਕਿਵੇਂ ਕਰੇ, ਮਰਿਆਦਾ ਦੇ ਵਿੱਚ ਬਕਾਇਦਾ ਜ਼ਿਕਰ ਹਰ ਇੱਕ ਸਿੱਖ ਕਰੇ। ਊਠਤ ਬੈਠਤ ਸੋਵਤ ਨਾਮ, ਗੁਰੂ ਇਹ ਤੌਫੀਕ ਸਾਰਿਆਂ ਦੀ ਝੋਲੀ ਪਾਵੇ। ਤਾਂ ਆਪਣਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਮਰਿਆਦਾ ਦੇ ਉੱਪਰ ਪਹਿਰਾ ਦਈਏ, ਰਹਿਤ ਦੇ ਉੱਪਰ ਪਹਿਰਾ ਦਈਏ, ਆਪਣੀਆਂ ਸੰਸਥਾਵਾਂ ਨੂੰ ਭੰਡੀਏ ਨਾ। ਜਦੋਂ ਕਿਤੇ ਬਿਪਤਾ ਪੈਂਦੀ ਹੈ ਤੇ ਫਿਰ ਉਦੋਂ ਆਪਣੀਆਂ ਸੰਸਥਾਵਾਂ ਅੱਗੇ ਹੋ ਕੇ ਆਉਂਦੀਆਂ ਨੇ। ਸਮੇਂ-ਸਮੇਂ ਨਾਲ ਸਾਡੀਆਂ ਸੰਸਥਾਵਾਂ, ਸੁਪਰੀਮ ਸੰਸਥਾਵਾਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੀਆਂ ਨੇ। ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਜਿਹੜੇ ਧਰਮ ਦੇ ਮਰਿਆਦਾ ਨਾਲ ਸੰਬੰਧਿਤ ਇਹੋ ਜਿਹੇ ਸ਼ਲਾਘਾਯੋਗ ਕਾਰਜ ਔਰ ਕਦਮ ਨੇ ਪ੍ਰਬੰਧਕਾਂ ਨੇ ਚੁੱਕੇ, ਸਾਰੇ ਉਹਦਾ ਸਹਿਯੋਗ ਕਰੀਏ, ਉਹਨੂੰ ਵਿਚਾਰੀਏ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੇ ਸਮੇਂ ਲਈ ਅੱਗੇ ਆਪਾਂ ਆਪਣੇ ਬੱਚਿਆਂ ਨੂੰ ਗੁਰੂ ਸ਼ਬਦ ਨਾਲ, ਸਿਧਾਂਤ ਨਾਲ, ਮਰਿਆਦਾ ਨਾਲ ਜੋੜ ਸਕੀਏ। ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।